ਪਠਾਨਕੋਟ ਪੁਲਿਸ ਦੇ ਵੱਲੋਂ ਆਮ ਲੋਕਾਂ ਦੇ ਗੁੰਮ ਹੋਏ ਫੋਨਾਂ ਨੂੰ ਉਹਨਾਂ ਦੇ ਅਸਲ ਮਾਲਕਾਂ ਤੱਕ ਪਹੁੰਚਾਉਣ ਵਾਸਤੇ ਇੱਕ ਪ੍ਰੋਗਰਾਮ ਦਾ ਆਯੋਜਨ ਕੀਤਾ ਗਿਆ। ਦਰਅਸਲ ਇਸ ਮੌਕੇ ਦੋ ਸੌ ਦੇ ਕਰੀਬ ਲੋਕਾਂ ਨੂੰ ਉਹਨਾਂ ਦੇ ਮੋਬਾਈਲ ਫੋਨ ਸਪੁਰਦ ਕੀਤੇ ਗਏ ਨੇ। ਆਪਣੇ ਗੁਆ ਚੁੱਕੇ ਫੋਨਾਂ ਨੂੰ ਵਾਪਸ ਪ੍ਰਾਪਤ ਕਰਨ ਦੇ ਲਈ ਲੋਕਾਂ ਦੇ ਵੱਲੋਂ ਪੁਲਿਸ ਅਧਿਕਾਰੀਆਂ ਦਾ ਤਹਿ ਦਿਲੋਂ ਧੰਨਵਾਦ ਕੀਤਾ ਗਿਆ ਤੇ ਉਹਨਾਂ ਦੇ ਫੋਨਾਂ ਦੇ ਵਿੱਚ ਉਹਨਾਂ ਦਾ ਅਤੀ ਜ਼ਰੂਰੀ ਡਾਟਾ ਮੌਜੂਦ ਸੀ, ਪਰ ਹੁਣ ਉਹਨਾਂ ਦੇ ਫੋਨ ਵਾਪਸ ਮਿਲਣ ਤੇ ਉਹਨਾਂ ਦੇ ਵੱਲੋਂ ਕਿਹਾ ਗਿਆ ਹੈ ਕਿ ਇਹ ਉਹਨਾਂ ਦੀ ਜਿਹੜੀ ਜ਼ਰੂਰਤ ਦੇ ਮੁਤਾਬਕ ਉਹ ਫੋਨ ਦੀ ਵਰਤੋਂ ਕਰ ਸਕਦੇ ਨੇ। ਪੱਤਰਕਾਰਾਂ ਦੇ ਨਾਲ ਗੱਲਬਾਤ ਕਰਦਿਆਂ ਪਠਾਨਕੋਟ ਦੇ ਸੀਨੀਅਰ ਪੁਲਿਸ ਕਪਤਾਨ ਦਲਜਿੰਦਰ ਸਿੰਘ ਢਿੱਲੋਂ, ਜਿਨ੍ਹਾਂ ਦਾ ਇਹ ਕਹਿਣਾ ਹੈ ਕਿ ਪਠਾਨਕੋਟ ਦੇ ਕਈ ਵਸਨੀਕਾਂ ਦੇ ਫੋਨ ਗੁੰਮ ਹੋਏ ਸਨ। ਵੱਖ-ਵੱਖ ਪੁਲਿਸ ਸਾਂਝ ਕੇਂਦਰਾਂ ਵਿਖੇ ਗੁੰਮਸ਼ੁਦਗੀ ਦੀ ਸ਼ਿਕਾਇਤਾਂ ਪਹੁੰਚੀਆਂ, ਜਿਸ ਤੇ ਕਾਰਵਾਈ ਹੋਈ ਤੇ ਟੈਕਨੀਕਲ ਟੀਮ ਦੇ ਵੱਲੋਂ ਪੂਰੇ ਭਾਰਤ ਦੇ ਵਿੱਚੋਂ ਟਰੇਸ ਕਰਕੇ ਵੱਖ-ਵੱਖ ਕੰਪਨੀਆਂ ਦੇ ਐਂਡਰੋਇਡ ਤੇ ਆਈਫੋਨ ਜਿਹੜੇ ਨੇ ਉਹ ਬਰਾਮਦ ਕੀਤੇ ਗਏ ਨੇ, ਜਿਨ੍ਹਾਂ ਦੀ ਕੀਮਤ ਚਾਲੀ ਲੱਖ ਦੇ ਕਰੀਬ ਹੈ।
ਮੇਰਾ ਫੋਨ ਆ ਭਗਵਾਨਪੁਰ ਪਿੰਡ ਤੋਂ, ਨਰੋਟ ਜੈਮਲ ਸਿੰਘ ਤੋਂ ਗੁੰਮ ਹੋਇਆ ਸੀ ਤੇ ਹੁਣ ਇਹ ਅੱਜ ਮੈਨੂੰ ਮਿਲ ਗਿਆ ਹੈ ਤੇ ਮੈਨੂੰ ਬੜੀ ਖੁਸ਼ੀ ਹੈ ਮਨ 'ਚ ਤੇ ਬੜਾ ਚਾਅ ਹੈ ਕਿ ਫੋਨ ਮੈਨੂੰ ਮਿਲ ਗਿਆ ਹੈ ਮੇਰਾ। ਮੈਂ ਤਾਂ ਉਮੀਦ ਹੀ ਛੱਡਤੀ ਸੀ ਕਿ ਮੈਨੂੰ ਮੇਰਾ ਫੋਨ ਮਿਲ ਜਾਏਗਾ, ਪਰ ਚਲੋ ਪੁਲਿਸ ਵਗੈਰਾ ਵਾਲੇ ਸਾਰਿਆਂ ਨੇ ਦੇਖਿਆ ਤੇ ਚਲੋ ਮੇਰਾ ਫੋਨ ਮੈਨੂੰ ਵਾਪਸ ਦਿੱਤਾ ਹੈ। Thank you police ਵਾਲਿਆਂ ਸਾਰਿਆਂ ਦਾ।
ਕੀ ਕਹਿਣਾ ਚਾਹੁੰਦੇ ਹੋ?
ਪ- ਸਰ, ਇਹ ਮੇਰਾ ਫੋਨ ਮੇਰੇ ਭਈਆ ਨੇ ਬਾਹਰੋਂ ਭੇਜਿਆ ਸੀ, ਸਾਊਦੀ ਅਰਬ ਤੋਂ ਗਿਫਟ ਕੀਤਾ ਸੀ ਮੈਨੂੰ, ਤੇ ਜਦੋਂ ਇਹ ਮੈਂ ਸਿਰਫ ਤਿੰਨ ਕੁ ਮੰਥ ਚਲਾਇਆ ਤੇ ਬਾਅਦ 'ਚ ਨਾਲ ਹੀ ਗੁੰਮ ਹੋ ਗਿਆ ਫੋਨ। ਤੇ ਚਲੋ ਮੈਂ ਤਾਂ ਉਮੀਦ ਹੀ ਛੱਡਤੀ ਕਿ ਮੈਨੂੰ ਫੋਨ ਮਿਲੇਗਾ, ਪਰ ਓਪੋ ਦਾ ਫੋਨ ਸੀ। ਚਲੋ ਉਹ ਪੁਲਿਸ ਵਾਲਿਆਂ ਦਾ ਬਹੁਤ ਬਹੁਤ ਮਿਹਰਬਾਨੀ ਕਿ ਮੈਨੂੰ ਮੇਰਾ ਫੋਨ ਵਾਪਸ ਕਰ ਦਿੱਤਾ ਉਹਨਾਂ ਨੇ। Thank you so much.
ਭਾਜੀ, ਮੈਨੂੰ ਬਹੁਤ ਅੱਛਾ ਫੀਲ ਹੋਇਆ। ਕਾਫੀ ਦੇਰ ਬਾਅਦ, ਮੇਰਾ ਦੋ ਸਾਲ ਪਹਿਲੇ ਫੋਨ ਗਵਾਚਿਆ ਸੀ ਤੇ ਦੋ ਸਾਲ ਬਾਅਦ ਹੁਣ ਮੈਨੂੰ ਫੋਨ ਮਿਲਿਆ। ਕਾਫੀ ਅੱਛਾ ਫੀਲ ਹੋ ਰਿਹਾ।
ਪਰ ਕਿੱਥੋਂ ਦੀ ਗੁੰਮ ਹੋਇਆ ਸੀ?
ਮੇਰਾ ਇਹ ਸਿਵਲ ਹਸਪੀਟਲ ਲਾਗੇ ਗੁੰਮ ਹੋਇਆ ਸੀ, ਚਲਦੇ ਚਲਦੇ ਡਿੱਗ ਗਿਆ ਸੀ ਐਕਟਿਵਾ ਤੋਂ।
ਕੀ ਕਹਿਣਾ ਚਾਹੁੰਦੇ ਹੋ ਪੰਜਾਬ ਪੁਲਿਸ ਦਾ ਪ੍ਰਯਾਸ ਕਿਹੜਾ ਕੀਤਾ ਜਾਂਦਾ?
ਮੈਨੂੰ ਪੰਜਾਬ ਪੁਲਿਸ ਨੇ ਪ੍ਰਯਾਸ ਕਾਫੀ ਅੱਛਾ ਕੀਤਾ ਹੈ। ਮੇਰਾ ਫੋਨ ਮਿਲ ਗਿਆ। ਵੈਸੇ ਉਮੀਦ ਨਹੀਂ ਸੀ ਮੈਨੂੰ ਮਿਲਣ ਦੀ, ਮਿਲ ਗਿਆ ਵੈਸੇ।
ਕਿਹੜਾ ਫੋਨ ਸੀਗਾ ਤੇ ਕਿੰਨੀ ਕੀਮਤ ਸੀਗੀ?
ਮੇਰਾ phone Poco X four Pro five G, ਇਹਦੀ ਕੀਮਤ ਉਸ ਵੇਲੇ ਹੈ ਸੀ ਚੌਵੀ ਪੱਚੀ ਹਜ਼ਾਰ ਸੀ।
ਦੇਖੋ, ਜਿਹੜੇ ਅੱਜ ਅਸੀਂ ਪਠਾਨਕੋਟ ਪੁਲਿਸ ਦੇ ਜਿਹੜਾ ਟੈਕਨੀਕਲ ਸਪੋਰਟ ਯੂਨਿਟ ਆ ਸਾਡਾ, ਉਸਨੇ ਅੱਜ ਦੋ ਸੌ ਮੋਬਾਈਲ ਫੋਨਸ, ਜਿਹਦੇ ਚ ਆਈਫੋਨਸ ਤੇ ਐਂਡਰੋਇਡ ਹੈਗੇ ਆ, ਆਈਓਐਸ ਬੇਸਡ ਆ ਤੇ ਐਂਡਰੋਇਡ ਫੋਨਸ ਹੈਗੇ ਆ, ਉਹ ਪਬਲਿਕ ਦੇ ਅਲੱਗ-ਅਲੱਗ ਹਾਲਾਤਾਂ ਕਰਕੇ ਜਿਹੜੇ ਉਹਨਾਂ ਤੋਂ ਅਲੱਗ ਹੋ ਗਏ ਸੀ, ਵਿਛੜ ਗਏ ਸੀ, ਸਮਝ ਲਓ ਕਿ ਕੁਝ ਗੁੰਮ ਹੋ ਗਏ ਆ, ਕੁਝ ਹੋਰ ਕਿਸੇ ਕਾਰਨਾਂ ਕਰਕੇ ਉਹਨਾਂ ਕੋਲ ਲੋਸਟ ਹੋ ਗਏ ਸੀਗੇ, ਜਿਹਨਾਂ ਦੀਆਂ ਸਾਡੇ ਪਾਸ ਸ਼ਿਕਾਇਤਾਂ ਆਈਆਂ ਸੀਗੀਆਂ, ਅਸੀਂ ਉਹਨਾਂ ਨੂੰ ਅੱਜ ਪੂਰੇ, I you can say ਕਿ ਪੂਰੇ ਇੰਡੀਆ ਦੇ ਵਿੱਚੋਂ ਲੱਭ ਕੇ, ਜਿੱਥੇ ਜਿੱਥੇ ਵੀ ਸੀਗੇ, ਉਹਨਾਂ ਦੀ ਲੋਕੇਸ਼ਨ ਆ ਰਹੀ, ਉਹਨਾਂ ਨੂੰ ਲੱਭ ਕੇ ਉਹਨਾਂ ਦੇ ਅਸਲ ਵਾਰਸਾਂ ਦੇ ਹਵਾਲੇ ਕੀਤਾ ਹੈ। ਇਹ ਤਕਰੀ ਇਹ ਤਕਰੀਬਨ ਦੋ ਸੌ ਦੇ ਤੋਂ ਜ਼ਿਆਦਾ ਹੀ ਫੋਨ ਨੇ ਔਰ ਅੱਜ ਸਾਡੇ ਪਾਸ ਕਾਫੀ ਵੱਡੀ ਤਾਦਾਦ ਦੇ ਵਿੱਚ ਜਿਹੜੇ ਹੈਗੇ ਆ, ਇਹਦੇ ਅਸਲ ਮਾਲਕ ਜਿਹੜੇ ਹੈਗੇ ਆ, ਉਹ ਫੋਨ ਦੀ ਪ੍ਰਾਪਤੀ ਲਈ ਆਏ ਹੈਗੇ ਆ।
ਸੋ ਸਾਡੇ ਵਾਸਤੇ ਬੜਾ ਖੁਸ਼ੀ ਦਾ ਮਾਹੌਲ ਆ ਕਿ ਅਸੀਂ ਉਸ ਵਿਅਕਤੀ ਨੂੰ ਇਹ ਫੋਨ ਵਾਪਸ ਕਰ ਰਹੇ ਹਾਂ ਜਿਹਦੀ ਜਿਹਦਾ ਸਾਰਾ ਦਾ ਸਾਰਾ ਦਾਰੋਮਦਾਰ ਅੱਜ ਕੱਲ੍ਹ ਟੈਕਨੋਲੋਜੀ ਦੇ ਉੱਤੇ ਆ, ਚਾਹੇ ਉਹ ਬਿਜ਼ਨਸਮੈਨ ਆ, ਚਾਹੇ ਉਹ ਸਟੂਡੈਂਟ ਆ, ਚਾਹੇ ਉਹ ਨੌਕਰੀ ਪੇਸ਼ਾ ਹੈ, ਚਾਹੇ ਉਹ ਘਰੇਲੂ ਔਰਤ ਹੈ। ਬਹੁਤ ਸਾਰਾ ਡਾਟਾ, ਬਹੁਤ ਸਾਰੀਆਂ ਉਹਨਾਂ ਦੀਆਂ ਲੋੜ ਦੀਆਂ ਚੀਜ਼ਾਂ, ਬਹੁਤ ਸਾਰੇ ਕੰਟੈਕਟ ਅਤੇ ਮਹੱਤਵਪੂਰਨ ਡਾਕੂਮੈਂਟ ਜਿਹੜੇ ਕਿ ਉਸ ਫੋਨ ਵਿੱਚ ਸਮਾਏ ਹੁੰਦੇ ਆ, ਉਹ ਅੱਜ ਜਿਹੜੇ ਹੈਗੇ ਉਹਨਾਂ ਨੂੰ ਵਾਪਸ ਮਿਲੇ ਆ। ਆਪਾਂ ਇਸ ਗੱਲ ਦਾ ਅੰਦਾਜ਼ਾ ਲਗਾਈਏ ਕਿ ਜੇਕਰ ਆਪਣਾ ਫੋਨ ਇੱਕ ਦਿਨ ਵਾਸਤੇ ਵੀ ਅਚਾਨਕ ਕਿਤੇ ਆਪਣੇ ਕੋਲ ਗੁੰਮ ਹੋ ਜਾਵੇ ਜਾਂ ਕਿਸੇ ਪਿੱਛੇ ਘਰ ਵਿੱਚ ਰਹਿ ਜਾਵੇ, ਆਪਾਂ ਕਿਤੇ ਦੂਰ ਚਲੇ ਜਾਈਏ, ਤੇ ਆਪਾਂ ਨੂੰ ਕਿੰਨੀ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈਂਦਾ। ਸੋ ਅਸੀਂ ਇਹਨਾਂ ਫੋਨਾਂ ਨੂੰ ਟੈਕਨੋਲੋਜੀ ਦੇ ਜ਼ਰੀਏ ਸਾਡੇ ਟੈਕਨੀਕਲ ਸਪੋਰਟ ਯੂਨਿਟ ਨੇ ਅਲੱਗ-ਅਲੱਗ ਲੋਕੇਸ਼ਨਾਂ ਤੋਂ, ਪੂਰੇ ਇੰਡੀਆ ਤੋਂ ਲੋਕੇਟ ਕਰਕੇ, ਕਲੈਕਟ ਕਰਕੇ ਅੱਜ ਉਹਨਾਂ ਦੇ ਅਸਲ ਵਾਰਸਾਂ ਦੇ ਹਵਾਲੇ ਕਰ ਦਿੱਤਾ ਹੈ। ਦੇਖੋ, ਕੋਈ ਵੀ ਜਿਹੜਾ ਮੋਬਾਈਲ ਫੋਨ ਆ, ਉਹਨੂੰ ਕਿਤੇ ਗੁੰਮ ਹੋ ਜਾਂਦਾ ਆ ਜਾਂ ਕਿਸੇ ਹੋਰ ਕਾਰਨਾਂ ਕਰਕੇ ਆਪਾਂ ਕਿਸੇ ਮੋਬਾਈਲ ਸ਼ਾਪ ਤੋਂ ਖਰੀਦਦੇ ਆ, ਇਹ ਰਿਸਕੀ ਆ। ਕਿਸੇ ਦਾ ਫੋਨ, ਮੋਬਾਈਲ ਫੋਨ ਯੂਜ਼ ਕਰਨਾ, ਇੱਕ ਤਾਂ ਉਹਦਾ ਮਹੱਤਵਪੂਰਨ ਡਾਟਾ ਹੈ ਜਿਹੜਾ ਕਿ ਤੁਸੀਂ ਉਹਨੂੰ ਐਕਸੈਸ ਕਰਦੇ ਆ, ਉਹ ਵੀ ਗਲਤ ਹੈ। ਦੂਸਰਾ, ਤੁਸੀਂ ਫਿਰ ਉਹਦੇ ਤੇ ਆਪਣਾ ਡਾਟਾ ਲੋਡ ਕਰਦੇ ਹੋ ਔਰ ਕਿਸੇ ਦੀ ਚੋਰੀਸ਼ੁਦਾ ਚੀਜ਼ ਜਾਂ ਗੁੰਮ ਹੋਈ ਗੁੰਮਸ਼ੁਦਾ ਚੀਜ਼ ਨੂੰ ਵਰਤਦੇ ਆ, ਉਹ ਬੇਹੱਦ ਗਲਤ ਹੈ। ਮੈਂ ਪਬਲਿਕ ਨੂੰ ਅਪੀਲ ਕਰਦਾ ਕਿ ਜੇਕਰ ਉਹਨਾਂ ਨੂੰ ਬਿਨਾਂ ਬਿੱਲ ਤੋਂ ਕੋਈ ਵੀ ਜਿਹੜਾ ਮੋਬਾਈਲ ਬਕਾਇ ਮੋਬਾਈਲ ਦਾ ਕੰਮ ਕਰਦਾ ਹੈ, ਦੁਕਾਨਦਾਰ ਹੈ, ਉਹ ਮੋਬਾਈਲ ਫੋਨ ਵੇਚਦਾ ਔਰ ਬਿਨਾਂ ਆਇਡੈਂਟੀਫਿਕੇਸ਼ਨ ਉਹਨਾਂ ਦੇ ਉਸ ਦੀ ਲਏ ਤੋਂ, ਫਰਜ਼ ਕਰ ਲਓ ਮੈਂ ਬਾਇਰ ਹਾਂ, ਮੈਂ ਮੋਬਾਈਲ ਵਿਕਰੇਤਾ ਦੇ ਪਾਸ ਗਿਆ ਤੇ ਉਹ ਮੇਰੀ ਆਇਡੈਂਟੀਟੀ ਕੋਈ ਨਹੀਂ ਲੈ ਰਿਹਾ, ਨਾ ਮੈਨੂੰ ਕਿਤੇ ਦਰਜ ਕਰ ਰਿਹਾ। ਦੂਸਰਾ ਆ ਕਿ ਉਹ ਜਿਹੜਾ ਹੈਗਾ ਆ ਮੋਬਾਈਲ ਬਾਰੇ ਤੁਹਾਨੂੰ ਜਾਣਕਾਰੀ ਨਹੀਂ ਆ। ਇਹ ਇੱਕ ਕਿਸਮ ਦਾ ਮੈਂ ਸਮਝਦਾ ਹਾਂ ਕਿ ਇਹਦੇ ਵਿੱਚ ਕਾਫੀ ਅ, ਜਿਹੜਾ ਹੈਗਾ ਖਰੀਦਣ ਵਾਲੇ ਨੂੰ ਵੀ ਨੁਕਸਾਨ ਹੈਗਾ, ਕਿਉਂਕਿ ਉਹਦਾ ਮਹੱਤਵਪੂਰਨ ਡਾਟਾ ਜਿਹੜਾ ਹੈਗਾ ਉਹ ਸ਼ੇਅਰ ਹੋ ਰਿਹਾ ਔਰ ਇਹਨੂੰ ਨਾ ਖਰੀਦਿਆ ਜਾਵੇ।